ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
ਅੱਜ ਬਹੁਤ ਹੀ ਦੁੱਖ ਦੇ ਨਾਲ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ। ਸਾਡੀਆਂ ਭੈਣਾਂ ਜਿਹੜੀਆਂ ਕਿ ਪਿਛਲੇ ਤੀਹ ਤੀਹ ਸਾਲਾਂ ਤੋਂ ਦਿੱਲੀ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੰਜਾਬੀ ਪੜ੍ਹਾ ਰਹੀਆਂ ਸਨ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਨੂੰ ਪਿਛਲੇ ਇੱਕ ਸਾਲ ਤੋਂ ਰੋਲ ਦਿੱਤਾ, ਜਗ੍ਹਾ ਜਗ੍ਹਾ ਧੱਕੇ ਖਵਾ ਦਿੱਤੇ, ਕਦੀ ਪੰਜਾਬੀ ਅਕੈਡਮੀ, ਕਦੀ ਸੌਰਵ ਭਾਰਦਵਾਜ ਦੇ ਆਫਿਸ 'ਚ, ਕਦੀ ਆਤਿਸ਼ੀ ਜੀ ਦੇ ਆਫਿਸ ਦੇ ਵਿੱਚ। ਕੋਈ ਕਿਤੇ ਇਹਨਾਂ ਦੀ ਸੁਣਵਾਈ ਨਹੀਂ ਹੋਈ। ਮੈਂ ਇਹਨਾਂ ਦੀ ਰਿਪਰੈਜ਼ੈਂਟੇਸ਼ਨ ਦੋ ਵਾਰੀ ਭੇਜੀ ਹੈ। ਹੁਣ ਐਲਜੀ ਸਾਹਿਬ ਨੇ ਜਵਾਬ ਪੰਜਾਬੀ ਅਕੈਡਮੀ ਤੋਂ ਮੰਗਿਆ ਔਰ ਪੰਜਾਬੀ ਅਕੈਡਮੀ ਨੇ ਹੁਣ ਫਿਰ ਉਹਨਾਂ ਦੀ ਨੀਤੀ ਇਹੋ ਹੈ ਕਿ ਇਹਨਾਂ ਨੂੰ ਜਿਹੜੀ ਆ ਜੌਬ ਤੇ ਨਹੀਂ ਰੱਖਣਾ ਔਰ ਇਹ ਧੱਕੇ ਖਾਣ। ਹੁਣ ਵੀ ਉਹਨਾਂ ਦਾ ਇਹੀ ਜਵਾਬ, ਨੈਗੇਟਿਵ ਜਵਾਬ ਹੈ ਕਿ ਨਹੀਂ ਜੀ, ਇਹਨਾਂ ਦੀ ਉਮਰ ਸੱਠ ਸਾਲ ਹੋ ਗਈ ਹੈ, ਕਦੀ ਕੋਈ ਬਹਾਨਾ ਮਾਰਦੇ। ਇਹ ਕੰਟਰੈਕਟ ਦੇ ਉੱਤੇ ਕੰਟਰੈਕਚੁਅਲ ਰੱਖਿਆ ਹੋਇਆ ਇਹਨਾਂ ਨੂੰ। ਛੇ ਹਜ਼ਾਰ ਸਿਰਫ ਤਨਖਾਹ ਹੈ ਔਰ ਛੇ ਹਜ਼ਾਰ ਰੁਪਏ, ਅੱਜ ਦੇਖੋ ਤੁਸੀਂ, ਛੇ ਹਜ਼ਾਰ ਰੁਪਏ ਦਾ ਕਿਰਾਇਆ ਲੱਗ ਜਾਂਦਾ। ਇਹ ਸਾਡੀਆਂ ਭੈਣਾਂ ਸਿਰਫ ਸੇਵਾ ਕਰ ਰਹੀਆਂ ਸੀ ਕਿਉਂਕਿ ਪੰਜਾਬੀ ਨੂੰ ਪਿਆਰ ਕਰਦੀਆਂ, ਗੁਰਮੁਖੀ ਨੂੰ ਪਿਆਰ ਕਰਦੀਆਂ, ਲੇਕਿਨ ਆਮ ਆਦਮੀ ਪਾਰਟੀ ਦੀ ਪੰਜਾਬੀ ਦੇ ਪ੍ਰਤੀ ਇੰਨੀ ਨੈਗੇਟਿਵ ਸੋਚ, ਇੰਨਾ ਨੈਗੇਟਿਵ ਉਹਨਾਂ ਦਾ, ਕਿਉਂਕਿ ਪੰਜਾਬੀ ਦਿੱਲੀ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਆ, ਇਹ ਉਹਨਾਂ ਦਾ ਉਹਨਾਂ ਦਾ ਸੋਚ ਹੈ। ਤੇ ਉਸੇ ਸੋਚ ਦੇ ਤਹਿਤ ਇਹਨਾਂ ਨੇ ਇਹਨਾਂ ਸਾਡੀਆਂ ਭੈਣਾਂ ਨੂੰ, ਟੀਚਰਾਂ ਨੂੰ ਹਟਾਇਆ, ਪੰਜਾਬੀ ਬੰਦ ਕੀਤੀ, ਸੱਤਵੀਂ ਭਾਸ਼ਾ ਬਣਾ ਦਿੱਤੀ ਹੈ ਦਿੱਲੀ ਦੇ ਵਿੱਚ, ਜਦਕਿ ਤੀਸਰੀ ਥਰਡ ਲੈਂਗੁਏਜ ਸੀ ਔਰ ਉਹਨੂੰ ਸੱਤਵੀਂ ਲੈਂਗੁਏਜ ਬਣਾ ਦਿੱਤਾ ਸਕੂਲਾਂ ਦੇ ਵਿੱਚ, ਤਾਂ ਕਿ ਕੋਈ ਬੱਚਾ ਪੜ੍ਹੇ ਹੀ ਨਾ। ਲੇਕਿਨ ਅੱਜ ਵੀ ਜਿਹੜੇ ਬੱਚੇ ਪੰਜਾਬੀ ਪੜ੍ਹਨਾ ਚਾਹੁੰਦੇ ਆ, ਉਹਨਾਂ ਦੇ ਲੈਟਰ ਲੈ ਕੇ ਸਾਡੇ ਕੋਲੇ ਆਏ ਆ। ਬੱਚੇ ਤਰਸ ਰਹੇ ਪੰਜਾਬੀ ਪੜ੍ਹਨ ਨੂੰ, ਲੇਕਿਨ ਆਮ ਆਦਮੀ ਪਾਰਟੀ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸੋ ਮੈਂ ਅਪੀਲ ਕਰਦਾ ਹਾਂ ਆਮ ਆਦਮੀ ਪਾਰਟੀ ਦੇ ਸਾਰੇ ਹੀ ਮੰਤਰੀ, ਚਾਹੇ ਉਹ ਆਤਿਸ਼ੀ ਜੀ ਹੋਣ, ਚਾਹੇ ਸੌਰਵ ਭਾਰਦਵਾਜ ਜੀ ਹੋਣ, ਕਿ ਦੇਖੋ ਤੁਸੀਂ ਇਹ ਪੰਜਾਬੀ ਦੇ ਨਾਲ ਇਸ ਤਰ੍ਹਾਂ ਦਾ ਮਤਰੇਆ ਵਿਵਹਾਰ ਨਾ ਕਰੋ ਔਰ ਇਹਨਾਂ ਨੂੰ ਪੰਜਾਬੀ ਜਿਹੜਾ ਬੱਤੀ ਬੱਤੀ ਸਾਲ, ਤੀਹ ਤੀਹ ਸਾਲ ਤੋਂ ਪੰਜਾਬੀ ਪੜ੍ਹਾ ਰਹੀਆਂ, ਛੇ ਛੇ ਹਜ਼ਾਰ ਰੁਪਇਆ ਤੁਸੀਂ ਕੇਵਲ ਦੇ ਰਹੇ ਹੋ ਔਰ ਉਹਦੇ ਕਰਕੇ ਵੀ ਤੁਸੀਂ ਰੋਲ ਰਹੇ ਹੋ, ਸਕੂਲਾਂ 'ਚ ਪੰਜਾਬੀ ਬੰਦ ਕਰ ਰਹੇ ਹੋ। ਇਸ ਦੇ ਉੱਤੇ ਤੁਹਾਨੂੰ ਤੁਰੰਤ ਸੰਗਿਆਨ ਲੈਣਾ ਚਾਹੀਦਾ। ਜੇ ਨਹੀਂ ਕਰੋਗੇ ਤੇ ਫਿਰ ਅਸਲੀ ਅਗਲੀ ਕਾਰਵਾਈ ਅਸੀਂ ਦਿੱਲੀ ਕਮੇਟੀ ਵੱਲੋਂ ਪਹਿਲੇ ਵੀ ਕੀਤੀ ਔਰ ਅੱਗੇ ਵੀ ਕਰਾਂਗੇ। ਮੈਂ ਭੈਣ ਜੀ ਨੂੰ ਕਹਾਂਗਾ ਉਹ ਵੀ ਇੱਕ ਮਿੰਟ ਵਾਸਤੇ ਗੱਲ ਕਰਨ।
ਮੈਨੂੰ ਸਮਝ ਨਹੀਂ ਆਉਂਦੀ ਕੇਜਰੀਵਾਲ ਸਰਕਾਰ ਦੀ। ਅੱਜ ਬੀਬੀ ਤੇ ਰੋ ਰਹੀ ਹੈ ਸੜਕਾਂ ਤੇ ਬਹਿ ਕੇ, ਧਰਨੇ ਵੀ ਦੇ ਰਹੇ ਨੇ। ਜਦੋਂ ਇਹ ਪੰਜਾਬੀ ਟੀਚਰਾਂ ਪੰਜਾਬੀ ਅਕੈਡਮੀ ਦੇ ਬਾਹਰ ਤੇ ਸਿਵਲ ਲਾਈਨ ਤੇ ਧਰਨੇ ਦੇ ਰਹੀਆਂ ਸੀ ਤੇ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਸੀ ਵੀ ਇਹ ਵੀ ਕਿਸ ਦੀਆਂ ਮਾਵਾਂ ਭੈਣਾਂ ਨੇ? ਇਹਨਾਂ ਦੀ ਰੋਟੀ ਰੋਜੀ ਖਿੱਚੀ ਗਈ, ਇਹਨਾਂ ਨੂੰ ਸਕੂਲਾਂ ਵਿੱਚੋਂ ਬੱਚਿਆਂ ਨੂੰ ਪੰਜਾਬੀ ਪੜ੍ਹਾਉਣ ਤੋਂ ਵਾਂਝਿਤ ਕੀਤਾ ਗਿਆ। ਪੂਰੇ ਪੂਰੇ ਸਕੂਲਾਂ ਨੂੰ ਪੰਜਾਬੀ ਟੀਚਰਾਂ ਪੰਜਾਬੀ ਪੜ੍ਹਾਉਂਦੀਆਂ ਸੀ। ਸਾਡੇ ਨਾਲ ਸਕੂਲ ਵਾਲੇ ਪੂਰਾ ਸਹਿਯੋਗ ਦੇ ਰਹੇ ਨੇ। ਕੀ ਕਹਿੰਦੇ ਨੇ ਜੀ, ਕਾਰਪੋਰੇਸ਼ਨ ਵਾਲੇ ਨੇ ਪੰਜਾਬੀ ਟੀਚਰਾਂ ਨੂੰ ਨਹੀਂ ਚਾਹੁੰਦੇ। ਕਿਉਂ ਝੂਠ ਬੋਲਦੇ ਹੋ ਤੁਸੀਂ? ਸਿਰਫ ਪੰਜਾਬੀ ਭਾਸ਼ਾ ਦੇ ਨਾਲ ਇੱਕ ਮਤਰੇਈ ਮਾਂ ਵਾਲਾ ਸਲੂਕ ਕਰਨਾ ਸੀ, ਉਹ ਕੇਜਰੀਵਾਲ ਨੇ ਪੂਰਾ ਕਰਕੇ ਦਿਖਾਇਆ। ਇਹਨਾਂ ਦੇ ਮੰਤਰੀ ਅਤਿਸ਼ੀ, ਉਹਨਾਂ ਦੇ ਅਸੀਂ ਘਰ ਦੇ ਬਾਹਰ ਗਏ, ਵਾਸਤੇ ਪਾਏ, ਉਹਨਾਂ ਦੇ ਦਈਆ ਸੈਕਟਰੀ ਨੇ ਸਾਨੂੰ ਅੰਦਰ ਬੁਲਾਇਆ। ਬਾਕੀ ਇਤਨੀ ਜ਼ੋਰ ਦੀ ਬਾਰਿਸ਼ ਆ ਰਹੀ ਸੀ, ਟੀਚਰਾਂ ਨੂੰ ਅੰਦਰ ਨਹੀਂ ਲਿਜਾਣ ਦਿੱਤਾ, ਕਹਿੰਦੇ ਜੀ ਬਾਹਰ ਹੀ ਕਰੋ। ਕਿਉਂ?
ਤਿੰਨ ਤਿੰਨ ਮਹੀਨੇ ਟੀਚਰਾਂ ਪੰਜਾਬੀ ਅਕੈਡਮੀ ਦੇ ਬਾਹਰ ਬੈਠੀਆਂ ਰਹੀਆਂ, ਸਿਵਲ ਲਾਈਨ ਤੇ ਬੈਠੀਆਂ ਰਹੀਆਂ, ਬਾਰ-ਬਾਰ ਵਾਸਤੇ ਪਾਏ, ਕੀ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ ਸੀ? ਅੱਜ ਪਬਲਿਕ ਕਹਿੰਦੀ ਹੈ ਕਿ ਕੇਜਰੀਵਾਲ ਜੀ ਬਹੁਤ ਅੱਛੇ ਕੰਮ ਕਰ ਰਹੇ ਸੀ। ਸਾਡੇ ਤੋਂ ਪੁੱਛੋ, ਕੇਜਰੀਵਾਲ ਸਰਕਾਰ ਕਿੰਨੇ ਅੱਛੇ ਕੰਮ ਕਰ ਰਹੀ ਸੀ। ਉਹਨਾਂ ਨੇ ਪੰਜਾਬੀ ਭਾਸ਼ਾ ਦੀ ਕਿਸ ਤਰ੍ਹਾਂ ਨੈਸ਼ਨਲ ਕੀਤੀ ਹੈ, ਪੰਜਾਬੀ ਟੀਚਰਾਂ ਦਾ ਰੁਜ਼ਗਾਰ ਖੋਲਿਆ, ਚਾਹੇ ਉਹਨਾਂ ਦੀ ਛੇ ਹਜ਼ਾਰ ਨੌਕਰੀ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਬਿਠਾਇਆ ਗਿਆ।